ਦੇਖੋ, ਜਿੱਦਣ ਉਹ ਆ ਕੇ ਆਪਾਂ ਆਪਣੇ ਸਾਡੇ ਨਾਲ ਉਹ ਕੰਮ ਕਰਦੇ ਆ, ਹਨਾ, ਉਦਣ ਤਾਂ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਦੇਖੋ, ਸਾਰੇ ਇੱਕੋ ਜਿਹੇ ਨਹੀਂ ਹੁਣ ਪੰਜ ਉਂਗਲੀਆਂ ਆ, ਪੰਜੇ ਇੱਕੋ ਜਿਹੀਆਂ ਨਹੀਂ ਹੈਗੀਆਂ। ਸਾਰੇ ਪ੍ਰਵਾਸੀ ਇੱਕੋ ਜਿਹੇ ਵੀ ਨਹੀਂ ਹੈਗੇ। ਕਈ ਬੰਦੇ ਕਿਸੇ ਬੰਦੇ ਦੇ ਨਾਲ ਵੀਹ ਵੀਹ ਸਾਲ ਤੋਂ, ਤੀਹ ਤੀਹ ਸਾਲ ਤੋਂ ਜੁੜੇ ਹੋਏ ਆ, ਜਿਹੜੇ ਇੱਥੇ ਉਹਨਾਂ ਦੇ ਬੱਚੇ ਵੀ ਇੱਥੇ ਜਵਾਨ ਹੋ ਚੁੱਕੇ ਆ, ਉਹ ਇੱਥੇ ਆਪਣੇ ਆਪਣੇ ਕੰਮ ਕਰ ਰਹੇ ਆ। ਉਹ ਤਾਂ ਹੁਣ ਹੁਣ ਜੇ ਅੱਜ ਉਹ ਉੱਠ ਕੇ ਆਪਾਂ ਉਹਨਾਂ ਨੂੰ ਇਹ ਕਹੀਏ, ਕੋਈ ਬਹੁਤ ਵਧੀਆ ਪੋਸਟਾਂ ਤੇ ਵੀ ਬੈਠੇ ਆ, ਇਦਾਂ ਦੇ ਬੰਦੇ ਹੈਗੇ ਆ ਜਿਹੜੇ ਪੰਜਾਬ ਵਾਸਤੇ ਕੰਮ ਕਰ ਰਹੇ ਆ ਜਾਂ ਪੰਜਾਬ ਵਾਸਤੇ ਦਰਦ ਰੱਖਦੇ ਆ। ਕਈ ਇਦਾਂ ਦੇ ਵਲੰਟੀਅਰ ਵੀ ਬਣੇ ਹੋਏ ਆ ਜਿਹੜੇ ਪੰਜਾਬ ਵਾਸਤੇ ਬਹੁਤ ਕੁਝ ਕਰ ਰਹੇ ਆ। ਤੇ ਆਪਾਂ ਸਾਰਿਆਂ ਨੂੰ ਇੱਕ ਰੱਸੇ ਨਾ ਨਾ ਬੰਨੋ। ਮੇਰਾ ਤਾਂ ਇਹੀ ਕਹਿਣਾ ਆ, ਜਿਹੜੇ ਬੰਦੇ ਉੱਠ ਕੇ ਐਵੇਂ ਬਿਆਨ ਦੇਈ ਜਾ ਰਹੇ ਆ, ਬਾਬਾ ਜੀ, ਅਸਲੀ ਬਿਆਨਾਂ ਤੇ ਆਓ। ਹਾਂ, ਜੇ ਬਾਹਰ ਕੋਈ ਬੰਦਾ ਜਾਂਦਾ ਆ, ਪਹਿਲੀ ਗੱਲ ਤਾਂ ਇਹ ਦੇਖੋ, ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਉਧਰ ਸਾਨੂੰ ਵੀ ਪ੍ਰਵਾਸੀ ਕਹਿੰਦੇ। ਬਾਬਾ ਜੀ, ਯੂਰਪ ਦੇ ਵਿੱਚ ਬਾਰਾਂ ਤੇਰਾਂ ਲੱਖ ਰੁਪਈਆ, ਅਮਰੀਕਾ ਜਾਣਾ ਤੇ ਪੰਜਾਹ ਲੱਖ ਰੁਪਈਆ, ਇੰਗਲੈਂਡ ਜਾਣਾ ਤੇ ਵੀਹ ਲੱਖ ਰੁਪਈਆ। ਸਾਰਿਆਂ ਨੂੰ ਪਤਾ ਆ ਤੇ ਸਾਰੇ ਭਾਰਤ 'ਚ ਪਤਾ ਵੀ ਇਹ ਫਿਗਰ ਚੱਲਦੀ ਆ। ਠੀਕ ਆ। ਜਦੋਂ ਬੰਦਾ ਉੱਥੇ ਏਅਰਪੋਰਟ ਤੇ ਜਾਂਦਾ, ਬਕਾਇਦਾ ਉਹਦੇ ਫਿੰਗਰ ਹੁੰਦੇ ਆ, ਇੱਥੋਂ ਪੀਸੀਸੀ ਹੁੰਦੀ ਆ, ਸਾਰਾ ਕੁਝ ਹੋ ਕੇ ਜਾਂਦਾ ਆ, ਕਿਉਂਕਿ ਉੱਥੇ ਇੱਕ ਕਾਨੂੰਨ ਵਧੀਆ ਆ। ਇੱਥੇ ਤਾਂ ਬਾਬਾ ਜੀ ਯੂਪੀ ਜੋ ਅੱਠ ਨੌ ਸੌ ਰੁਪਈਆ, ਹਜ਼ਾਰ ਰੁਪਈਆ ਟਿਕਟ ਆ, ਬਾਰਾਂ ਸੌ ਰੁਪਈਆ ਜੇ ਏਸੀ ਜਾਣਾ ਤੇ ਦੋ ਹਜ਼ਾਰ ਪੱਚੀ ਸੌ ਦੀ ਕਰਵਾ ਕੇ ਆ ਜਾਓ। ਇੱਥੇ ਉਤਰੋ ਸਟੇਸ਼ਨ ਤੋਂ, ਆਪਣਾ ਕੰਮ ਕਰਨਾ ਸ਼ੁਰੂ ਕਰੋ, ਜੋ ਵੀ ਆਪਣੇ ਕਾਰਜ ਕਰਨੇ ਆ ਉਹ ਕਰਨ। ਇਹ ਵੀ ਮੈਂ ਆਪਣੇ ਜਿਹੜੇ ਸਾਡਾ ਭਾਈਚਾਰਾ ਆ, ਮੈਂ ਉਹਨੂੰ ਕਹੂੰਗਾ ਵੀ ਆਪਾਂ ਕਿੱਧਰਲੇ ਪਾਸੇ ਤੁਰੇ ਹੋਏ ਆ, ਥੋੜਾ ਜਿਹਾ ਸਿਆਣਪ ਵਰਤੋ। ਇਹ ਸਾਡੇ ਮੁੱਦੇ ਭਟਕਾ ਰਹੇ ਆ ਜਿਹੜੇ ਸਾਡੇ ਪੰਜਾਬ ਦੇ ਮੁੱਦੇ ਆ, ਕਿਉਂਕਿ ਇਲੈਕਸ਼ਨ ਆ ਰਹੇ ਹੈਗਾ, ਯੂਪੀ 'ਚ ਵੀ ਇਲੈਕਸ਼ਨ ਆ, ਸਾਲ ਬਾਅਦ ਆਪਣੇ ਵੀ ਇੱਥੇ ਇਲੈਕਸ਼ਨ ਆ। ਮੈਨੂੰ ਤਾਂ ਇਦਾਂ ਲੱਗਦਾ ਵੀ ਆਪਾਂ ਆਪਣੇ ਅਸਲੀ ਮੁੱਦੇ ਛੱਡ ਕੇ ਤੇ ਆਪਾਂ ਜਿਹਨੂੰ ਉਹ ਫੜਿਆ ਗਿਆ ਉਹਨੂੰ ਸਜ਼ਾ ਵੀ ਮਿਲੇਗੀ। ਅੰਦਰ ਬਥੇਰੇ ਬੰਦੇ ਬੈਠੇ ਸੇਵਾ ਲੁੱਟਣ ਨੂੰ, ਅੰਦਰ ਗਿਆ ਭਾਈ, ਅੰਦਰ ਵਾਲਿਆਂ ਨੇ ਵੀ ਉਹਦੇ ਛਿੱਤਰ ਮਾਰ ਦੇਣੇ, ਕੀ ਪਤਾ ਮਾਰ ਹੀ ਨਹੀਂ ਦੇਣਾ ਯਾਰ ਬੰਦੇ ਨੂੰ। ਮੈਂ ਤਾਂ ਇਹ ਗੱਲ ਕਹੂੰਗਾ ਵੀ ਜੋ ਅੱਜ ਕੱਲ ਪੰਜਾਬ ਦੇ ਹਾਲਾਤ ਚੱਲ ਰਹੇ ਆ, ਵੀ ਆਪਾਂ ਉਹਦੇ ਤੇ ਤਾਂ ਕੋਈ ਗੱਲ, ਯਕਦਮ ਹੀ ਮੁੱਦਾ ਭਟਕ ਗਿਆ। ਕਿੱਥੇ ਉਹ ਗਏ ਹੜ੍ਹ ਪੀੜਤ, ਜਿੱਥੇ ਆਪਾਂ ਲੋਕਾਂ ਦੀ ਜਾ ਕੇ ਸੇਵਾ ਕਰ ਰਹੇ ਸੀ। ਹੁਣ ਆਪਣੇ ਬੰਦੇ ਉਹ ਪੰਜਾਬੀਆਂ ਵਾਲੀ ਗੱਲ ਵੀ, ਉਹ ਆਪਣੇ ਨਾ ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀਗੀ ਵੀ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ, ਇਹ ਸਮਝਾਈਆਂ ਨਹੀਂ ਜਾ ਸਕਦੀਆਂ। ਇਹ ਬਸ ਵੀ ਇੱਕ ਵਾਰੀ ਕੋਈ ਗੱਲ ਹੋਈ, ਫਟਾਫਟ ਚੱਕ ਕੇ ਉਧਰਲੇ ਪਾਸੇ ਹੀ ਸਾਰੇ ਸਾਡੇ ਬੰਦੇ ਤੁਰ ਪੈਂਦੇ ਆ। ਪਰ ਚੁਰਾਸੀ ਵੇਲੇ ਵੀ ਇੰਦਰਾ ਗਾਂਧੀ ਸਿਰਫ ਦੋ ਤਿੰਨ ਬੰਦਿਆਂ ਨੇ ਮਾਰੀ ਸੀ। ਉਦੋਂ ਸਿੱਖਾਂ ਨਾਲ ਵੀ ਬੜਾ ਜ਼ੁਲਮ ਹੋਇਆ, ਉਦੋਂ ਤਾਂ ਕਿਸੇ ਸ਼ਿਵ ਸੈਨਾ ਵਾਲੇ ਨੇ ਨਹੀਂ ਬਿਆਨ ਦਿੱਤੇ ਉੱਠ ਕੇ ਵੀ ਹਾਂਜੀ ਗਲਤੀ ਇੱਕ ਇੱਕ ਦੀ ਆ। ਅੱਜ ਤੱਕ ਨਹੀਂ ਇਨਸਾਫ ਮਿਲਿਆ, ਅੱਜ ਤੱਕ ਇਹ ਉੱਠੇ ਵੀ ਨਹੀਂ, ਅੱਜ ਤੱਕ ਕਿਸੇ ਨੇ ਇਹ ਗੱਲ ਕਹੀ ਵੀ ਨਹੀਂ ਵੀ ਗਲਤੀ ਕਿਸੇ ਇੱਕ ਦੋ ਬੰਦਿਆਂ ਦੀ ਆ ਤੇ ਬਾਕੀਆਂ ਨਾਲ ਜਿਨ੍ਹਾਂ ਨਾਲ ਨਜਾਇਜ਼ ਹੋਈ, ਦਿੱਲੀ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤੇ, ਘਰਾਂ ਚੋਂ ਕੱਢ ਕੱਢ ਮਾਰ ਦਿੱਤੇ, ਇੰਨਾ ਕੁਝ ਹੋਇਆ, ਉੱਥੇ ਤਾਂ ਕਿਸੇ ਨੇ ਆ ਕੇ ਕਿਹਾ ਨਹੀਂ ਵੀ ਇਹ ਸਾਡੇ ਭਰਾ ਆ ਜਾਂ ਸਾਡੀਆਂ ਭੈਣਾਂ, ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ। ਉੱਥੇ ਤਾਂ ਬੱਚਿਆਂ ਨੂੰ, ਜਨਾਨੀਆਂ ਨੂੰ ਬਾਬਾ ਜੀ ਬਹੁਤ ਕੁਝ ਹੋਇਆ।
ਸਿਆਸਤ ਨਾ ਕਰੋ, ਪੰਜਾਬ ਨੂੰ ਪੰਜਾਬ ਰਹਿਣ ਦਿਓ ਬਸ।
ਜਿਸ ਤਰੀਕੇ ਦੇ ਨਾਲ ਹੁਣ ਸਾਰਾ ਕੁਝ ਇਹ ਨਿਕਲ ਕੇ ਮੈਟਰ ਆ ਰਿਹਾ ਹੈਗਾ, ਇੱਕ ਮੇਰੇ ਖਿਆਲ ਨਾਲ ਪ੍ਰੋਫੈਸਰ ਵੀ ਹੈਗਾ, ਉਸ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਪਹਿਲਾਂ ਉਸਨੇ ਉਹਦੀ ਇੰਟਰਵਿਊ ਕੀਤੀ ਸੀਗੀ ਕਿਸੇ ਨੇ ਤੇ ਉਹਦੇ ਵਿੱਚ ਉਹ ਹੱਕ ਦੇ ਵਿੱਚ ਬਿਆਨ ਦਿੰਦਾ ਪਿਆ ਸੀਗਾ ਕਿ ਬਈ ਪ੍ਰਵਾਸੀ ਜਿਹੜੇ ਹੈਗੇ ਨੇ, ਪ੍ਰਵਾਸੀਆਂ ਤੋਂ ਬਿਨਾਂ ਤਾਂ ਪੰਜਾਬ ਵੀ ਨਹੀਂ ਚੱਲਦਾ, ਪ੍ਰਵਾਸੀਆਂ ਤੋਂ ਬਿਨਾਂ ਜਿਹੜਾ ਹੈਗਾ ਹੈ ਪੰਜਾਬ ਦੇ ਵਿੱਚ ਕਿਸੇ ਦਾ ਘਰ ਨਹੀਂ ਬਣਨਾ, ਤੇ ਅੱਜ ਉਹ ਪ੍ਰਵਾਸੀਆਂ ਦੇ ਖਿਲਾਫ ਹੋਇਆ ਫਿਰਦਾ ਹੈ। ਫਿਰ ਇਦਾਂ ਦੇ ਬੰਦਿਆਂ ਨੂੰ ਤੁਸੀਂ ਕੀ ਕਹੋਗੇ?
ਉਹ ਫੇਮ ਲੈਣ ਨੂੰ, ਮਸ਼ਹੂਰੀ। ਇਹ ਬੰਦੇ ਬਾਬਾ ਜੀ ਸਾਰੇ ਮਸ਼ਹੂਰੀ ਲੈਣ ਨੂੰ ਹੀ ਆ। ਮੈਂ ਇਹ ਇੰਟਰਵਿਊ ਸਿਰਫ ਆਪਣੇ ਭਰਾਵਾਂ ਨੂੰ ਸੁਨੇਹਾ ਦੇਣ ਲਈ ਕੀਤਾ ਵੀ ਜਿਹੜੇ ਪੰਜਾਬ ਦੀ ਅਸਲੀ ਮੁੱਦੇ ਆ। ਹੁਣ ਸਨੀ ਸਿੰਘ ਤੇ ਇੰਨਾ ਤਸ਼ੱਦਦ ਹੋਇਆ, ਠੀਕ ਆ, ਉੱਥੇ ਅੰਦਰ ਲੜਾਈ ਹੋਈ ਆ, ਬਾਬਾ ਜੀ ਉਹਨਾਂ ਨੇ ਸਾਡੇ ਧਿਆਨ ਹੀ ਭਟਕਾਤੇ ਆ। ਪਹਿਲਾਂ ਸੀਗੇ ਹਿੰਦੂ ਤੇ ਸਿੱਖ ਨੌ ਮਾਸ ਦਾ ਰਿਸ਼ਤਾ ਆ। ਕੱਲ ਮੈਂ ਕਿਸੇ ਸ਼ਿਵ ਸੈਨਾ ਵਾਲੇ ਦਾ ਬਿਆਨ ਸੁਣ ਰਿਹਾ ਸੀਗਾ ਇੱਥੇ ਜਲੰਧਰ ਦਾ, ਹੁਣ ਹਿੰਦੂ ਤੇ ਪ੍ਰਵਾਸੀ ਨੌ ਮਾਸ ਦਾ ਰਿਸ਼ਤਾ ਹੋ ਗਏ। ਬਾਬਾ ਜੀ ਸਿਆਸਤ ਨਾ ਕਰੋ, ਸਵਾਲ ਸਰਕਾਰ ਨੂੰ ਕਰੋ। ਸਹੀ ਸਾਡਾ ਸਵਾਲ ਸਰਕਾਰ ਤੱਕ ਆ ਵੀ ਕਿਹੜਾ ਕਾਨੂੰਨ ਤੁਸੀਂ ਪਾਸ ਕੀਤਾ। ਠੀਕ ਹੈ ਜੀ, ਸਿੱਧਾ ਸਿੱਧਾ ਭਾਜੀ ਜਵਾਬ ਆ। ਦੇਖੋ,
ਹੁਸ਼ਿਆਰਪੁਰ ਦੇ ਵਿੱਚ ਜੋ ਕੁਝ ਵੀ ਪੰਜ ਸਾਲ ਦੇ ਬੱਚੇ ਦੇ ਨਾਲ ਹੋਇਆ, ਉਸ ਨੂੰ ਲੈ ਕੇ ਪੂਰਾ ਪੰਜਾਬ ਇਸ ਵਕਤ ਪ੍ਰਵਾਸੀਆਂ ਦੇ ਖਿਲਾਫ ਹੈਗਾ। ਲਗਾਤਾਰ ਕਈ ਸਵਾਲ ਉੱਠ ਰਹੇ ਨੇ, ਕਈ ਲੋਕ ਇਸ ਮੁੱਦੇ ਦੇ ਉੱਪਰ ਸਿਆਸਤ ਵੀ ਕਰ ਰਹੇ ਨੇ, ਕਈ ਲੋਕ ਕਈ ਤਰੀਕੇ ਦੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਹ ਚੀਜ਼ਾਂ ਪੰਜਾਬ ਦੇ ਵਿੱਚ ਲਗਾਤਾਰ ਚੱਲ ਰਹੀਆਂ ਨੇ। ਲਗਾਤਾਰ ਖਬਰਾਂ ਵੀ ਬਹੁਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਵੀ ਪ੍ਰਵਾਸੀ ਨੇ ਆਹ ਕਰਤਾ, ਪ੍ਰਵਾਸੀ ਨੇ ਆਹ ਕਰ ਦਿੱਤਾ। ਪਰ ਇਸ ਪੂਰੇ ਮਾਮਲੇ ਦੇ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਮਾਨ ਸਿੰਘ ਹੋਰੀ ਜਥੇਦਾਰ ਨੇ ਦੁਆਬਾ ਜ਼ੋਨ ਦੇ, ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਪੂਰੀ ਤਰੀਕੇ ਦੇ ਨਾਲ ਨਿਹੰਗ ਸਿੰਘ ਵੀ ਇਸ ਜਿਹੜਾ ਹੈਗਾ ਇਹ ਮੋਰਚੇ ਦੇ ਉੱਪਰ ਉਤਰੇ ਹੋਏ ਨੇ। ਬਾਬਾ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਮਿਲਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਿੱਧਾ ਸਵਾਲ ਹੈ ਜੀ, ਹੁਸ਼ਿਆਰਪੁਰ ਦੇ ਵਿੱਚ ਤੁਸੀਂ ਜੋ ਕੁਝ ਵੀ ਹੋਇਆ ਉਸ ਦੇ ਉੱਪਰ ਪੂਰਾ ਪੰਜਾਬ ਇਸ ਵਕਤ ਚੜਿਆ ਹੋਇਆ ਹੈ। ਲਗਾਤਾਰ ਕਹਿ ਰਹੇ ਨੇ ਕਿ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢ ਦੇਣਾ ਚਾਹੀਦਾ ਹੈਗਾ। ਤੁਹਾਡੇ ਕੀ ਵਿਚਾਰ ਨੇ ਜੀ ਇਸ ਪੂਰੇ ਮਾਮਲੇ ਦੇ ਉੱਪਰ?
ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਉਸ ਬੱਚੀ ਦੇ ਨਾਲ ਹੋਇਆ ਬੜਾ ਉਹ ਦਰਦਨਾਕ ਸੀ। ਉਹ ਇਕੱਲਾ ਪ੍ਰਵਾਸੀ ਨਹੀਂ, ਉਹ ਕੋਈ ਵੀ ਕਰੇ, ਚਾਹੇ ਪੰਜਾਬ ਦਾ ਵੀ ਕੋਈ ਨੌਜਵਾਨ ਕਿਉਂ ਨਾ ਹੋਵੇ। ਅੱਗੇ ਦਿੱਲੀ ਵੀ ਇੱਕ ਵਾਰੀ ਇਦਾਂ ਦਾ ਕਾਂਡ ਹੋਇਆ ਸੀ ਜਿਹਦੇ ਵਿੱਚ ਲੜਕੀ ਦੇ ਸਰੀਏ ਮਾਰੇ ਗਏ ਸੀਗੇ, ਉਹ ਵੀ ਬੜੀ ਦਰਦਨਾਕ ਸੀਗੀ। ਚਲੋ ਇਹ ਤਾਂ ਇੱਕ ਬੱਚਾ ਹੀ ਬਹੁਤ ਛੋਟਾ ਜਿਹਾ ਸੀਗਾ, ਜਿੰਨੇ ਵੀ ਕੀਤਾ ਉਹ ਬੜਾ ਵੱਡਾ ਗੁਨੇਗਾਰ ਆ। ਪਰ ਮੈਂ ਇਹਦੇ ਵਿੱਚ ਇੱਕ ਗੱਲ ਦੇਖ ਰਿਹਾ ਵੀ ਮੈਂ ਆਪਣੇ ਜਿਹੜੇ ਸਾਡਾ ਭਾਈਚਾਰਾ ਆ, ਮੈਂ ਉਹਨੂੰ ਕਹੂੰਗਾ ਵੀ ਆਪਾਂ ਕਿੱਧਰਲੇ ਪਾਸੇ ਤੁਰੇ ਹੋਏ ਆ, ਥੋੜਾ ਜਿਹਾ ਸਿਆਣਪ ਵਰਤੋ। ਇਹ ਸਾਡੇ ਮੁੱਦੇ ਭਟਕਾ ਰਹੇ ਆ ਜਿਹੜੇ ਸਾਡੇ ਪੰਜਾਬ ਦੇ ਮੁੱਦੇ ਆ, ਕਿਉਂਕਿ ਇਲੈਕਸ਼ਨ ਆ ਰਹੇ ਹੈਗਾ, ਯੂਪੀ 'ਚ ਵੀ ਇਲੈਕਸ਼ਨ ਆ, ਸਾਲ ਬਾਅਦ ਆਪਣੇ ਵੀ ਇੱਥੇ ਇਲੈਕਸ਼ਨ ਆ।
ਮੈਨੂੰ ਤਾਂ ਇੱਦਾਂ ਲੱਗਦਾ ਵੀ ਆਪਾਂ ਆਪਣੇ ਅਸਲੀ ਮੁੱਦੇ ਛੱਡ ਕੇ ਤੇ ਆਪਾਂ ਜਿਹਨੂੰ ਉਹ ਫੜਿਆ ਗਿਆ ਉਹਨੂੰ ਸਜ਼ਾ ਵੀ ਮਿਲੇਗੀ। ਅੰਦਰ ਬਥੇਰੇ ਬੰਦੇ ਬੈਠੇ ਸੇਵਾ ਲੁੱਟਣ ਨੂੰ, ਅੰਦਰ ਗਿਆ ਭਈ ਅੰਦਰ ਵਾਲਿਆਂ ਨੇ ਵੀ ਉਹਦੇ ਛਿੱਤਰ ਮਾਰ ਦੇਣੇ, ਕੀ ਪਤਾ ਮਾਰ ਹੀ ਨਹੀਂ ਦੇਣਾ ਯਾਰ ਬੰਦੇ ਨੂੰ। ਮੈਂ ਤਾਂ ਇਹ ਗੱਲ ਕਹੂੰਗਾ ਵੀ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਚੱਲ ਰਹੇ ਆ ਵੀ ਆਪਾਂ ਉਹਦੇ 'ਤੇ ਤਾਂ ਕੋਈ ਗੱਲ, ਯਕਦਮ ਹੀ ਮੁੱਦਾ ਭਟਕ ਗਿਆ। ਕਿੱਥੇ ਉਹ ਗਏ ਹੜ੍ਹ ਪੀੜਤ, ਜਿੱਥੇ ਆਪਾਂ ਲੋਕਾਂ ਦੀ ਜਾ ਕੇ ਸੇਵਾ ਕਰ ਰਹੇ ਸੀ। ਹੁਣ ਆਪਣੇ ਬੰਦੇ ਉਹ ਪੰਜਾਬੀਆਂ ਵਾਲੀ ਗੱਲ ਵੀ, ਉਹ ਆਪਣੇ ਨਾ ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀਗੀ ਵੀ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ, ਇਹ ਸਮਝਾਈਆਂ ਨਹੀਂ ਜਾ ਸਕਦੀਆਂ। ਇਹ ਬਸ ਵੀ ਇੱਕ ਵਾਰੀ ਕੋਈ ਗੱਲ ਹੋਈ ਫਟਾਫਟ ਚੱਕ ਕੇ ਉਧਰਲੇ ਪਾਸੇ ਸਾਰੇ ਸਾਡੇ ਬੰਦੇ ਤੁਰ ਪੈਂਦੇ ਆ। ਬਾਕੀ ਮੈਂ ਬਿਆਨ ਲੋਕਾਂ ਦੇ ਵੀ ਸੁਣੇ ਆ, ਜਿਹੜੇ ਬੰਦੇ ਕਹਿ ਰਹੇ ਆ ਜੀ ਇਹ ਸਾਡੇ ਭਰਾ ਆ ਪ੍ਰਵਾਸੀ, ਗਲਤੀ ਇੱਕ ਨੇ ਕੀਤੀ ਆ। ਬਿਲਕੁਲ ਠੀਕ ਆ, ਗਲਤੀ ਇੱਕ ਨੇ ਕੀਤੀ ਆ, ਉਹਦੀ ਸਜ਼ਾ ਇੱਕ ਬੰਦੇ ਨੂੰ ਹੀ ਮਿਲਣੀ ਚਾਹੀਦੀ ਆ। ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਪਰ ਚੁਰਾਸੀ ਵੇਲੇ ਵੀ ਇੰਦਰਾ ਗਾਂਧੀ ਸਿਰਫ ਦੋ ਤਿੰਨ ਬੰਦਿਆਂ ਨੇ ਮਾਰੀ ਸੀ, ਉਦੋਂ ਸਿੱਖਾਂ ਨਾਲ ਵੀ ਬੜਾ ਜ਼ੁਲਮ ਹੋਇਆ। ਉਦੋਂ ਤਾਂ ਕਿਸੇ ਸ਼ਿਵ ਸੈਨਾ ਵਾਲੇ ਨੇ ਨਹੀਂ ਬਿਆਨ ਦਿੱਤੇ ਉੱਠ ਕੇ ਵੀ ਹਾਂਜੀ ਗਲਤੀ ਇੱਕ ਇੱਕ ਦੀ ਆ। ਅੱਜ ਤੱਕ ਨਹੀਂ ਇਨਸਾਫ ਮਿਲਿਆ, ਅੱਜ ਤੱਕ ਇਹ ਉੱਠੇ ਵੀ ਨਹੀਂ, ਅੱਜ ਤੱਕ ਕਿਸੇ ਨੇ ਇਹ ਗੱਲ ਕਹੀ ਵੀ ਨਹੀਂ ਵੀ ਗਲਤੀ ਕਿਸੇ ਇੱਕ ਦੋ ਬੰਦਿਆਂ ਦੀ ਆ ਤੇ ਬਾਕੀਆਂ ਨਾਲ ਜਿਨ੍ਹਾਂ ਨਾਲ ਨਜਾਇਜ਼ ਹੋਈ, ਦਿੱਲੀ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤੇ, ਘਰਾਂ ਚੋਂ ਕੱਢ ਕੱਢ ਮਾਰ ਦਿੱਤੇ, ਇੰਨਾ ਕੁਝ ਹੋਇਆ, ਉੱਥੇ ਤਾਂ ਕਿਸੇ ਨੇ ਆ ਕੇ ਕਿਹਾ ਨਹੀਂ ਵੀ ਇਹ ਸਾਡੇ ਭਰਾ ਆ ਜਾਂ ਸਾਡੀਆਂ ਭੈਣਾਂ, ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ। ਉੱਥੇ ਤਾਂ ਬੱਚਿਆਂ ਨੂੰ, ਜਨਾਨੀਆਂ ਨੂੰ ਬਾਬਾ ਜੀ ਬਹੁਤ ਕੁਝ ਹੋਇਆ। ਸਿਆਸਤ ਨਾ ਕਰੋ, ਪੰਜਾਬ ਨੂੰ ਪੰਜਾਬ ਰਹਿਣ ਦਿਓ। ਮੇਰਾ ਤਾਂ ਇਹੀ ਕਹਿਣਾ ਆ, ਜਿਹੜੇ ਬੰਦੇ ਉੱਠ ਕੇ ਐਵੇਂ ਬਿਆਨ ਦੇਈ ਜਾ ਰਹੇ ਆ, ਬਾਬਾ ਜੀ ਅਸਲੀ ਬਿਆਨਾਂ ਤੇ ਆਓ। ਹਾਂ, ਜੇ ਬਾਹਰ ਕੋਈ ਬੰਦਾ ਜਾਂਦਾ ਆ, ਪਹਿਲੀ ਗੱਲ ਤਾਂ ਇਹ ਦੇਖੋ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਉੱਧਰ ਸਾਨੂੰ ਵੀ ਪ੍ਰਵਾਸੀ ਕਹਿੰਦੇ। ਬਾਬਾ ਜੀ ਯੂਰਪ ਦੇ ਵਿੱਚ ਬਾਰਾਂ ਤੇਰਾਂ ਲੱਖ ਰੁਪਈਆ, ਅਮੈਰੀਕਾ ਜਾਣਾ ਤੇ ਪੰਜਾਹ ਲੱਖ ਰੁਪਈਆ, ਇੰਗਲੈਂਡ ਜਾਣਾ ਤੇ ਵੀਹ ਲੱਖ ਰੁਪਈਆ। ਸਾਰਿਆਂ ਨੂੰ ਪਤਾ ਆ ਤੇ ਸਾਰੇ ਭਾਰਤ 'ਚ ਪਤਾ ਵੀ ਇਹ ਫਿਗਰ ਚੱਲਦੀ ਆ। ਠੀਕ ਆ, ਜਦੋਂ ਬੰਦਾ ਉੱਥੇ ਏਅਰਪੋਰਟ ਤੇ ਜਾਂਦਾ ਬਕਾਇਦਾ ਉਹਦੇ ਫਿੰਗਰ ਹੁੰਦੇ ਆ, ਇੱਥੋਂ ਪੀਸੀਸੀ ਹੁੰਦੀ ਆ, ਸਾਰਾ ਕੁਝ ਹੋ ਕੇ ਜਾਂਦਾ ਆ, ਕਿਉਂਕਿ ਉੱਥੇ ਇੱਕ ਕਾਨੂੰਨ ਵਧੀਆ ਆ। ਇੱਥੇ ਤਾਂ ਬਾਬਾ ਜੀ ਯੂਪੀ 'ਚੋਂ ਅੱਠ ਨੌ ਸੌ ਰੁਪਈਆ, ਹਜ਼ਾਰ ਰੁਪਈਆ ਟਿਕਟ ਆ, ਬਾਰਾਂ ਸੌ ਰੁਪਈਆ ਜੇ ਏਸੀ ਜਾਣਾ ਤੇ ਦੋ ਹਜ਼ਾਰ ਪੱਚੀ ਸੌ ਦੀ ਕਰਵਾ ਕੇ ਆ ਜਾਓ। ਇੱਥੇ ਉਤਰੋ ਸਟੇਸ਼ਨ ਤੋਂ, ਆਪਣਾ ਕੰਮ ਕਰਨਾ ਸ਼ੁਰੂ ਕਰੋ, ਜੋ ਵੀ ਆਪਣੇ ਕਾਰਜ ਕਰਨੇ ਆ ਉਹ ਕਰਨ। ਇੱਥੇ ਸਾਡੇ ਜਾਂ ਦਿੱਲੀ ਗੌਰਮੈਂਟ ਨੇ ਜਾਂ ਪੰਜਾਬ ਗੌਰਮੈਂਟ ਨੇ ਇੱਦਾਂ ਦਾ ਕਿਹੜਾ ਕਾਨੂੰਨ ਬਣਾਇਆ ਵੀ ਜਿਹਦੇ ਵਿੱਚ ਸਾਨੂੰ ਵੀ ਕੋਈ ਸੁੱਖ ਸਹੂਲਤ ਦਿਖੇ ਜਿਹੜੀ ਬਾਹਰਲੀ ਕੰਟਰੀਆਂ 'ਚ? ਗੱਲ ਇਹ ਕਰਨੀ ਚਾਹੀਦੀ ਹੈ ਸਾਨੂੰ, ਨਾ ਕਿ ਇਹ ਗੱਲਾਂ ਕਰਨੀਆਂ ਚਾਹੀਦੀਆਂ ਵੀ ਪ੍ਰਵਾਸੀ ਕੱਢ ਦਿਓ।
ਕਸੂਰ ਇੱਕ ਬੰਦੇ ਦਾ ਨਾ। ਮੈਂ ਸਾਰੇ ਆ ਬਿਆਨ ਸੁਣ ਰਿਹਾ ਆਪਣੇ ਬੰਦਿਆਂ ਦੇ ਵੀ, ਸਾਰਿਆਂ ਦੇ। ਬਾਬਾ ਜੀ, ਆਪਣਾ ਮੁੱਦਾ ਕੁਝ ਹੋਰ ਆ। ਆਪਾਂ ਪੰਜਾਬ ਨੂੰ ਕਿੱਦਾਂ ਤਰੱਕੀ ਦੇ ਰਾਹ ਤੇ ਲਿਆਉਣਾ ਆ। ਹਰ ਪਾਸਿਓਂ ਜ਼ੋਰ ਲੱਗਾ ਹੋਇਆ ਆ ਪੰਜਾਬ ਨੂੰ ਢਾਹ ਲਾਉਣ ਦਾ। ਠੀਕ ਹੈ ਜੀ। ਮੈਂ ਆਪਣੇ ਸਾਰੇ ਵੀਰਾਂ ਨੂੰ ਕਹੂੰਗਾ ਵੀ ਸੋਝੀ ਦੇ ਨਾਲ ਇਕੱਲੇ ਬਹਿ ਕੇ ਮਹਾਰਾਜ ਤੋਂ ਪੁੱਛੋ, ਆਪਣੇ ਵੱਡਿਆਂ ਵਡੇਰਿਆਂ ਤੋਂ ਪੁੱਛੋ ਵੀ ਆਪਾਂ ਕਿਹੜੇ ਪਾਸੇ ਖੜੇ ਆ, ਪੰਜਾਬ ਨੂੰ ਕਿਹੜੇ ਵੇਲੇ ਕਿੱਦਾਂ ਦੀਆਂ ਗਲਤੀਆਂ ਦੇ ਵਿੱਚੋਂ ਲੰਘਣਾ ਪਿਆ। ਮੈਂ ਹੁਣ ਵੀ ਇਹ ਗੱਲ ਕਹੂੰਗਾ ਵੀ ਸਾਡੇ ਬੰਦੇ ਹੋਸ਼ ਦੇ ਵਿੱਚ ਰਹਿਣ, ਜੋਸ਼ 'ਚ ਆ ਕੇ ਕੋਈ ਇੱਦਾਂ ਦੀ ਕਾਰਵਾਈ ਨਾ ਕਰਨ ਤਾਂ ਕਿ ਇਹ ਸਰਕਾਰ ਸਾਡੇ ਤੇ ਪੰਜਾ ਬਣਾ ਸਕੇ। ਹੋਣਾ ਇਹੀ ਆ ਵੀ ਸਾਡੇ ਬੰਦਿਆਂ ਨੇ ਕਿਸੇ ਦੋ ਚਾਰ ਬੰਦੇ ਵੱਢ ਦੇਣੇ ਆ ਤੇ ਬਾਅਦ 'ਚ ਇਹਨਾਂ ਨੇ ਚੱਕ ਕੇ ਸਾਡੇ ਬੰਦੇ ਅੰਦਰ ਸਿੱਟਣੇ ਸ਼ੁਰੂ ਕਰ ਦੇਣੇ ਆ। ਆਪਣੇ ਅਸਲੀ ਮੁੱਦੇ ਤੇ ਆਓ, ਇਹਨਾਂ ਨੂੰ ਪੁੱਛੋ ਇਹਨਾਂ ਨੇ ਕੀ ਕਾਨੂੰਨ ਬਣਾਏ ਆ। ਬਾਹਰਲੇ ਬੰਦੇ ਆ ਜਦੋਂ ਆਉਂਦੇ ਆ, ਉਹਨਾਂ ਵਾਸਤੇ ਕੋਈ ਵੈਰੀਫਿਕੇਸ਼ਨ ਦੀ ਸਹੂਲਤ ਆ, ਉਹ ਕੰਮ ਕਰ ਰਹੇ, ਉਹਨਾਂ ਦੇ ਆਧਾਰ ਕਾਰਡ ਉੱਧਰੋਂ ਕੱਟੇ ਗਏ ਆ ਜਾਂ ਉਹਨਾਂ ਦੀਆਂ ਵੋਟਾਂ ਉੱਧਰੋਂ ਕੱਟੀਆਂ ਗਈਆਂ ਆ ਕਿ ਨਹੀਂ ਕੱਟੀਆਂ ਗਈਆਂ। ਬਾਹਰਲੀ ਕੰਟਰੀਆਂ 'ਚ ਪੰਜ ਪੰਜ ਛੇ ਛੇ ਸਾਲ ਲੱਗ ਜਾਂਦੇ ਲੋਕਾਂ ਨੂੰ ਪੱਕੀਆਂ ਹੁੰਦੇ ਆ, ਦਸ ਦਸ ਸਾਲ ਵੀ ਲੰਘ ਜਾਂਦੇ ਕਈਆਂ ਦੇ। ਇੱਥੇ ਕੀ ਇਹ ਸਿਟੀਜ਼ਨਸ਼ਿਪ ਕਿੱਦਾਂ ਦੇ ਰਹੇ ਆ? ਗੱਲਾਂ ਦਾ ਬਾਬਾ ਜੀ ਸਾਰਿਆਂ ਨੇ ਕਰ ਦਿੱਤੀਆਂ, ਪਰ ਉਹਨਾਂ ਦੇ ਕਾਨੂੰਨ ਤੇ ਰੂਲ ਰੈਗੂਲੇਸ਼ਨ ਵੀ ਫੋਲੋ ਕਰੋ ਨਾ ਫੇ। ਜਿਹੜੇ ਬੰਦੇ ਬਾਹਰੋਂ ਆ ਰਹੇ ਆ, ਉਹਨਾਂ ਨੂੰ ਪੁੱਛੋ ਵੀ ਉਹ ਕਿੱਦਾਂ ਆ ਰਹੇ ਆ। ਸਾਡੇ ਬੰਦੇ ਉੱਥੇ ਪੈਸੇ ਖਰਚ ਕੇ ਰਹਿ ਰਹੇ ਬਾਹਰ, ਠੀਕ ਆ ਜੀ, ਤੇ ਉਧਰਲੇ ਰੂਲ ਰੈਗੂਲੇਸ਼ਨ ਉਹ ਫੋਲੋ ਕਰਦੇ ਆ, ਠੀਕ ਹੈ ਜੀ। ਉਹਨਾਂ ਨੂੰ ਮੈਡੀਕਲ ਸਹੂਲਤਾਂ ਵੀ ਉਧਰ ਦੇ ਹਿਸਾਬ ਨਾਲ ਮਿਲਦੀਆਂ ਆ, ਉਹ ਟੈਕਸ ਪੇ ਕਰ ਰਹੇ ਆ, ਸਾਰਾ ਕੁਝ ਆ ਉੱਥੇ, ਇੱਕ ਚੀਜ਼ ਬਣੀ ਹੋਈ ਆ। ਸਾਡਾ ਬੰਦਾ ਤਾਂ ਉਧਰ ਚੀਂ ਨਹੀਂ ਕਰ ਸਕਦਾ ਬਾਹਰ, ਤੇ ਇੱਧਰ ਇੱਧਰ ਵੱਢ ਵਢਾਂਗੇ ਹੋਣ ਡਏ ਆ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਇਸ ਕਰਕੇ ਮੈਂ ਆਪਣੇ ਪੰਜਾਬੀਆਂ ਭਰਾਵਾਂ ਨੂੰ ਕਹੂੰਗਾ ਵੀ ਸਹੀ ਮੁੱਦਾ ਫੜੋ। ਸਰਕਾਰ ਚਾਹ ਰਹੀ ਆ, ਸਾਨੂੰ ਨੈਗੇਟਿਵ ਦਿਖਾਇਆ ਜਾ ਰਿਹਾ ਆ ਮੀਡੀਆ ਤੇ। ਜਿਹੜਾ ਇਹਨਾਂ ਦਾ ਮੀਡੀਆ ਆ ਨਾ, ਉਹ ਟੀਵੀ ਤੇ ਯੂਪੀ ਜਾਂ ਬਾਹਰਲੇ ਪਾਸੇ ਸਾਨੂੰ ਇਹ ਕੋਈ ਬਹੁਤ ਵਧੀਆ ਨਹੀਂ ਦਿਖਾ ਰਹੇ ਪੰਜਾਬੀਆਂ ਨੂੰ ਵੀ ਉੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ। ਇਹ ਸਾਡੀ ਨੈਗੇਟਿਵਿਟੀ ਛੱਡ ਰਹੇ ਆ। ਤੇ ਇਸ ਕਰਕੇ ਮੈਂ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਜਾਂ ਪ੍ਰਵਾਸੀਆਂ ਨੂੰ ਕਹੂੰਗਾ ਵੀ ਆਪਸ ਦੇ ਵਿੱਚ ਲੜਨ ਦੀ ਬਜਾਏ ਆਪਾਂ ਸਰਕਾਰ ਨੂੰ ਕਹੀਏ ਵੀ ਤੁਸੀਂ ਕੋਈ ਕਾਨੂੰਨ ਵਧੀਆ ਬਣਾਓ। ਬਾਹਰ ਵੀ ਕਾਨੂੰਨ ਬਣੇ ਹੀ ਆ, ਉਹ ਅੱਜ ਦੇ ਥੋੜ੍ਹੀ ਬਣੇ ਆ। ਜੇ ਕਹਿਣ ਉਹ ਅੱਜ ਦੇ ਥੋੜ੍ਹੀ ਬਣੇ ਆ। ਠੀਕ ਆ, ਪੋਲੀਟੀਕਲ ਸਟੇ ਬਾਹਰ ਵੀ ਹੈਗੀ ਆ, ਤੇ ਇੱਥੇ ਵੀ ਕੋਈ ਆਪਣਾ ਇਹ ਕੋਈ ਵਧੀਆ ਕਾਨੂੰਨ ਕੱਢਣ। ਹੁਣ ਜੇ ਇੱਥੇ ਦੁਨੀਆ ਆਈ ਆ, ਜੇ ਸਰਕਾਰ ਆਪਣੇ ਸਰਵੇ ਕਰ ਸਕਦੀ ਆ ਤੇ ਇਹ ਵੀ ਸਰਵੇ ਉਹ ਕਰ ਹੀ ਸਕਦੀ ਆ ਵੀ ਕਿਹੜੇ ਬੰਦੇ ਬਾਹਰੋਂ ਆਏ ਆ।
ਅੱਛਾ, ਜਿਸ ਤਰੀਕੇ ਦੇ ਨਾਲ ਆਪਣੇ ਹੀ ਪੰਜਾਬੀ ਬਿਆਨ ਦਿੰਦੇ ਪਏ ਨੇ ਲਗਾਤਾਰ, ਬਾਬਾ ਹਰਜੀਤ ਹੋ ਗਿਆ, ਉਹ ਬਿਆਨ ਦਿੰਦਾ ਪਿਆ ਕਿ ਵੀ ਮੈਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਹੈਗਾ ਵਾਂ, ਜਿਹੜਾ ਕੋਈ ਕਰਦਾ ਉਹ ਮੈਨੂੰ ਦੱਸੋ, ਮੈਂ ਉਹਨੂੰ ਡੱਕੂੰਗਾ। ਉਸ ਤੋਂ ਬਾਅਦ ਹੋਰ ਕਈ ਹੈਗੇ ਨੇ ਆਪਣੇ ਪੰਜਾਬੀ ਨੇ, ਉਹ ਸਵਾਲ ਚੱਕਦੇ ਨੇ ਕਿ ਵੀ ਇੱਕ ਪ੍ਰਵਾਸੀ ਦੀ ਗਲਤੀ ਕਰਕੇ ਆ ਪੰਜਾਬ ਦੇ ਪ੍ਰਵਾਸੀ ਨੂੰ ਭਜਾ ਨਹੀਂ ਸਕਦੇ ਹੈਗੇ ਹੋ, ਤੁਸੀਂ ਭਜਾ ਹੀ ਨਹੀਂ ਸਕਦੇ ਪੰਜਾਬੀ ਜਿਹੜੇ ਹੈਗੇ ਨੇ ਪੰਜਾਬੀ ਪ੍ਰਵਾਸੀਆਂ ਨੂੰ। ਇੱਦਾਂ ਦੇ ਸਵਾਲ ਜਦੋਂ ਨਿਕਲਦੇ ਉਦੋਂ ਮਨ ਦੇ ਵਿੱਚ ਖਿਆਲ ਕਿਉਂ ਆਉਂਦਾ ਫਿਰ?
ਬਾਬਾ ਜੀ, ਪਹਿਲੀ ਗੱਲ ਤਾਂ ਇਹ ਹਰਜੀਤ ਜੀ ਦਾ ਆਪਾਂ ਗੱਲ ਹੀ ਨਹੀਂ ਕਰਨੀ।
ਸਾਡੇ ਅਕਾਲ ਤਖਤ ਤੋਂ ਉਹਨੂੰ ਬਹਿਰੂਪੀਆ ਕਹਿ ਦਿੱਤਾ ਗਿਆ ਆ। ਮੈਂ ਮੀਡੀਆ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਇਹਦਾ ਇੰਟਰਵਿਊ ਨਾ ਲਓ। ਇਹਦੇ ਇੰਟਰਵਿਊ 'ਚ ਕੀ ਆ? ਇਹ ਭੜਕਾ ਰਿਹਾ। ਅਕਾਲ ਤਖਤ ਸਾਹਿਬ ਤੋਂ ਇਹਨੂੰ ਇਹ ਨਹੀਂ ਕਿਹਾ, ਰੁਦਰਾਕਸ਼ ਦੀ ਮਾਲਾ ਤੋਂ ਨਹੀਂ ਕਿਹਾ ਇਹਨੂੰ ਬਹਿਰੂਪੀਆ, ਇਹਦੀਆਂ ਗੱਲਾਂ ਤੋਂ ਕਿਹਾ ਬਹਿਰੂਪੀਆ, ਜਿਹੜੀਆਂ ਇਹ ਗੱਲਾਂ ਕਰਦਾ ਆ ਭੜਕਾਊ, ਵੀ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ। ਸ਼ਿਵ ਸੈਨਾ ਵਾਲਿਆਂ ਦੀ ਵੀ ਇਹੀ ਗੱਲ ਆ। ਉਹ ਹੁਣ ਦੇਖੋ ਯਕਦਮ ਪ੍ਰਵਾਸੀਆਂ ਤੇ ਗੱਲ ਆਈ, ਉੱਠ ਕੇ ਖੜੇ ਹੋ ਗਏ। ਤੇ ਜਿਹੜੀਆਂ ਦਿੱਲੀ ਇਦਾਂ ਜਦੋਂ ਗੱਲੀਆਂ ਹੋਰ ਪੰਜਾਬੀ ਘਟਨਾਵਾਂ ਘਟਦੀਆਂ, ਉਦੋਂ ਕਿੱਥੇ ਹੁੰਦੇ ਤੁਸੀਂ? ਠੀਕ ਹੈ ਜੀ। ਇਸ ਕਰਕੇ ਮੁੱਦਾ ਜਿਹੜਾ ਹੈਗਾ ਆ, ਸਾਨੂੰ ਕਾਨੂੰਨ ਵਿਵਸਥਾ ਆਪਣਾ ਸਹੀ ਕਰਨ ਦਾ ਆ। ਦੇਖੋ, ਫਿਰ ਸਿੱਖਾਂ ਨੂੰ ਪੁੱਛਿਆ ਜਾਂਦਾ ਵੀ ਹਾਂਜੀ ਵੀ ਤੁਸੀਂ ਕੀ ਚਾਹੁੰਦੇ ਆ? ਅਸੀਂ ਚਾਹੁੰਦੇ ਆ ਬਾਬਾ ਜੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਜਿੱਥੇ ਕਿਸੇ ਵੀ ਧੀ ਭੈਣ ਦੀ ਪੱਤ ਨਹੀਂ ਲੁੱਟੀ ਗਈ, ਉੱਥੇ ਕੋਈ ਚੋਰੀ ਨਹੀਂ ਸੀ ਹੁੰਦੀ। ਰਾਜਾ ਆਪ ਪ੍ਰਜਾ ਦੇ ਵਿੱਚ ਜਾ ਕੇ ਵਿਚਰਦਾ ਸੀ, ਉਹਨਾਂ ਦੇ ਦੁੱਖ ਸੁੱਖ ਸੁਣਦਾ ਸੀ। ਹੁਣ ਤਾਂ ਮੇਰੀ ਗੱਲ ਸੁਣੋ, ਉਦੋਂ ਤਾਂ ਇੱਕ ਇਕੱਲਾ ਮਹਾਰਾਜਾ ਰਣਜੀਤ ਸਿੰਘ ਸੀਗਾ, ਠੀਕ ਆ ਜੀ। ਹੁਣ ਤਾਂ ਜ- ਪੰਜਾਬ ਵੱਖਰਾ ਹੋ ਗਿਆ, ਹਰਿਆਣਾ ਵੱਖਰਾ ਹੋ ਗਿਆ, ਹਿਮਾਚਲ ਵੱਖਰਾ ਹੋ ਗਿਆ, ਦਿੱਲੀ ਵੱਖਰੀ ਚੱਲੇ ਡਈ ਆ। ਉਦੋਂ ਤਾਂ ਬਾਬਾ ਜੀ ਰਾਜਾ ਹੀ ਇੱਕ ਸੀਗਾ, ਪੰਜਾਬ ਬਹੁਤ ਵੱਡਾ ਸੀਗਾ, ਜੰਮੂ ਵੀ ਸਾਡੇ ਅੰਡਰ ਸੀਗਾ। ਥੋੜਾ ਜਿਹਾ ਇਸ ਚੀਜ਼ ਨੂੰ ਵਿਚਾਰਿਆ ਜਾਵੇ। ਐਵੇਂ ਬੇਵਜ੍ਹਾ ਬਿਆਨ ਦੇ ਕੇ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਭੜਕਾ ਰਹੇ ਆ, ਤਾਂ ਕਿ ਉਹ ਕੋਈ ਗਲਤੀਆਂ ਕਰਨ ਤੇ ਬਾਅਦ ਚ ਆਪਾਂ ਚੱਕ ਕੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟੀਏ।
ਬਸ ਜਿਸ ਤਰੀਕੇ ਦੇ ਨਾਲ ਹੁਣ ਸਾਰਾ ਕੁਝ ਇਹ ਨਿਕਲ ਕੇ ਮੈਟਰ ਆ ਰਿਹਾ ਹੈਗਾ, ਇੱਕ ਮੇਰੇ ਖਿਆਲ ਨਾਲ ਪ੍ਰੋਫੈਸਰ ਵੀ ਹੈਗਾ, ਉਸ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਪਹਿਲਾਂ ਉਸਨੇ ਉਹਦੀ ਇੰਟਰਵਿਊ ਕੀਤੀ ਸੀਗੀ ਕਿਸੇ ਨੇ, ਤੇ ਉਹਦੇ ਵਿੱਚ ਉਹ ਹੱਕ ਦੇ ਵਿੱਚ ਬਿਆਨ ਦਿੰਦਾ ਪਿਆ ਸੀਗਾ ਕਿ ਬਈ ਪ੍ਰਵਾਸੀ ਜਿਹੜੇ ਹੈਗੇ ਨੇ, ਪ੍ਰਵਾਸੀਆਂ ਤੋਂ ਬਿਨਾਂ ਤਾਂ ਪੰਜਾਬ ਵੀ ਨਹੀਂ ਚੱਲਦਾ, ਪ੍ਰਵਾਸੀਆਂ ਤੋਂ ਬਿਨਾਂ ਜਿਹੜਾ ਹੈਗਾ ਹੈ ਪੰਜਾਬ ਦੇ ਵਿੱਚ ਕਿਸੇ ਦਾ ਘਰ ਨਹੀਂ ਬਣਨਾ, ਤੇ ਅੱਜ ਉਹ ਪ੍ਰਵਾਸੀਆਂ ਦੇ ਖਿਲਾਫ ਹੋਇਆ ਫਿਰਦਾ ਹੈ। ਫਿਰ ਇਦਾਂ ਦੇ ਬੰਦਿਆਂ ਨੂੰ ਤੁਸੀਂ ਕੀ ਕਹੋਗੇ?
ਉਹ ਫੇਮ ਲੈਣ ਨੂੰ, ਮਸ਼ਹੂਰੀ। ਇਹ ਬੰਦੇ ਬਾਬਾ ਜੀ ਸਾਰੇ ਮਸ਼ਹੂਰੀ ਲੈਣ ਨੂੰ ਹੀ ਆ। ਮੈਂ ਇਹ ਇੰਟਰਵਿਊ ਸਿਰਫ ਆਪਣੇ ਭਰਾਵਾਂ ਨੂੰ ਸੁਨੇਹਾ ਦੇਣ ਲਈ ਕੀਤਾ ਵੀ ਜਿਹੜੇ ਪੰਜਾਬ ਦੀ ਅਸਲੀ ਮੁੱਦੇ ਆ। ਹੁਣ ਸਨੀ ਸਿੰਘ ਤੇ ਇੰਨਾ ਤਸ਼ੱਦਦ ਹੋਇਆ, ਠੀਕ ਆ, ਉੱਥੇ ਅੰਦਰ ਲੜਾਈ ਹੋਈ ਆ, ਬਾਬਾ ਜੀ ਉਹਨਾਂ ਨੇ ਸਾਡੇ ਧਿਆਨ ਹੀ ਭਟਕਾਤੇ ਆ। ਇਹ ਗੱਲਾਂ ਤੁਸੀਂ ਸਰਵੇ ਦੇ ਵਿੱਚ ਦੇਖੋ, ਹਰ ਰੋਜ਼ ਬੱਚੀ ਦਾ ਬਲਾਤਕਾਰ ਹੋ ਰਿਹਾ ਆ, ਕਿੰਨੀਆਂ ਬੱਚੀਆਂ ਮਰ ਰਹੀਆਂ ਆ, ਕਿੰਨੇ ਕਤਲ ਹੋ ਰਹੇ ਆ। ਸਿਰਫ ਇਹ ਆ ਵੀ ਆਪਾਂ ਪੰਜਾਬ ਦਾ ਕਿਹੜਾ ਮੁੱਦਾ ਚੱਲਦਾ ਹੈ, ਉਹਨੂੰ ਭਟਕਾ ਕੇ ਦੂਜੇ ਪਾਸੇ ਡਾਇਵਰਟ ਕਿੱਦਾਂ ਕਰਨਾ ਆ, ਇਹ ਸਰਕਾਰਾਂ ਨੂੰ ਚੰਗੀ ਤਰ੍ਹਾਂ ਆ ਰਿਹਾ ਆ। ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਦੇਖੋ ਹਰ ਜਗ੍ਹਾ ਇਲੈਕਸ਼ਨ ਆ ਰਹੇ ਆ, ਇਸ ਕਰਕੇ ਇਹ ਸਭ ਸਿਆਸਤ ਆ। ਇਹਨੂੰ ਚੰਗੀ ਤਰੀਕੇ ਸੋਚ ਸਮਝ ਕੇ ਆਪਾਂ ਸਕੇ ਜਿਹੜੇ ਕੈਂਡਲ ਮਾਰਚ ਹੁਣ ਦੇਖੋ ਜਿਹੜੇ ਉਹ ਫੜ ਲਿਆ ਗਿਆ, ਉਹਦੇ ਵਾਸਤੇ ਆਪਾਂ ਕੱਢੇ ਆ। ਬਾਬਾ ਜੀ ਆਪਾਂ ਸਰਕਾਰ ਵਾਸਤੇ ਕੱਢੀਏ, ਵੀ ਸਰਕਾਰ ਗਲਤ, ਸਰਕਾਰ ਦੇ ਕਾਨੂੰਨ ਸਹੀ ਹੋਣੇ ਚਾਹੀਦੇ ਆ, ਇੱਕੋ ਜਿਹਾ ਕਾਨੂੰਨ ਹੋਣਾ ਚਾਹੀਦਾ ਹੈ, ਨਾ ਕਿ ਹਿੰਦੂਆਂ ਵਾਸਤੇ ਵੱਖਰਾ, ਸਿੱਖਾਂ ਵਾਸਤੇ ਵੱਖਰਾ ਤੇ ਪ੍ਰਵਾਸੀਆਂ ਵਾਸਤੇ ਵੱਖਰਾ। ਕਾਨੂੰਨ ਤਾਂ ਦੇਖੋ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਗੋਰਿਆਂ ਵਾਸਤੇ, ਸਾਰਿਆਂ ਵਾਸਤੇ ਇੱਕੋ ਜਿਹਾ। ਡਬਈ ਜਾਂਦੇ ਆ, ਉੱਥੇ ਕੋਈ ਕੁੜੀ ਦਾ ਬਲਾਤਕਾਰ ਕਰਕੇ ਕਹਿੰਦੇ ਵੱਢ ਕੇ ਪਰੇ ਕਰੋ, ਇੱਕੋ ਹੀ ਕਾਨੂੰਨ ਆ ਨਾ। ਤੇ ਇੱਥੇ ਕਿਉਂ ਕਾਨੂੰਨ ਅਲੱਗ-ਅਲੱਗ ਆ? ਅਮੀਰ ਵਾਸਤੇ ਵੱਖਰਾ ਆ, ਮੰਤਰੀਆਂ ਵਾਸਤੇ ਕਾਨੂੰਨ ਵੱਖਰੇ ਆ, ਸਰਕਾਰਾਂ ਵਾਸਤੇ ਵੱਖਰੇ ਆ ਤੇ ਆਮ ਜਨਤਾ ਵਾਸਤੇ ਵੱਖਰੇ ਆ। ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ ਆ, ਫਿਰ ਉਸ ਰਾਜੇ ਦੀ ਪ੍ਰ- ਰਾਜੇ ਨੂੰ ਵਧੀਆ ਮੰਨਿਆ ਜਾਂਦਾ ਆ, ਨਹੀਂ ਤਾਂ ਇਹ ਸਾਰੇ ਰਾਜੇ ਖਤਮ ਆ।
ਹੂੰ, ਬਸ ਆਖਰੀ ਸਵਾਲ ਮੇਰਾ, ਜੋ ਹਿੰਦੂ ਲੀਡਰ ਨੇ ਜੋ ਜਵਾਬ ਸਵਾਲ ਕਰਦੇ ਪਏ ਨੇ ਇਸ ਵਕਤ, ਜਾਂ ਫਿਰ ਜਿਹੜੇ ਪੰਜਾਬੀ ਨੇ ਆਪਣੇ ਜੋ ਅ, ਵਿਰੋਧ ਕਰਦੇ ਪਏ ਨੇ ਕਿ ਬਈ ਪ੍ਰਵਾਸੀਆਂ ਨੂੰ ਕੱਢਣਾ ਗਲਤ ਹੈਗਾ ਹੈ ਵਗੈਰਾ ਵਗੈਰਾ ਜੋ ਵੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਹਰ ਹਰੇਕ ਬੰਦੇ ਦੇ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਅੰਤ ਕੀ ਹੈਗਾ ਹੈ?
ਦੇਖੋ, ਜਿੱਦਣ ਉਹ ਆ ਕੇ ਆਪਾਂ ਆਪਣੇ ਸਾਡੇ ਨਾਲ ਉਹ ਕੰਮ ਕਰਦੇ ਆ ਹਨਾ, ਉਦਣ ਤਾਂ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਦੇਖੋ, ਸਾਰੇ ਇੱਕੋ ਜਿਹੇ ਨਹੀਂ ਹੋਣਾ, ਪੰਜ ਉਂਗਲੀਆਂ ਆ, ਪੰਜੇ ਇੱਕੋ ਜਿਹੀਆਂ ਨਹੀਂ ਹੈਗੀਆਂ, ਸਾਰੇ ਪ੍ਰਵਾਸੀ ਇੱਕੋ ਜਿਹੇ ਵੀ ਨਹੀਂ ਹੈਗੇ। ਕਈ ਬੰਦੇ ਕਿਸੇ ਬੰਦੇ ਦੇ ਨਾਲ ਵੀਹ ਵੀਹ ਸਾਲ ਤੋਂ, ਤੀਹ ਤੀਹ ਸਾਲ ਤੋਂ ਜੁੜੇ ਹੋਏ ਆ, ਜਿਹੜੇ ਇੱਥੇ ਉਹਨਾਂ ਦੇ ਬੱਚੇ ਵੀ ਇੱਥੇ ਜਵਾਨ ਹੋ ਚੁੱਕੇ ਆ, ਉਹ ਇੱਥੇ ਆਪਣੇ ਆਪਣੇ ਕੰਮ ਕਰ ਰਹੇ ਆ। ਉਹ ਤਾਂ ਹੁਣ ਹੁਣ ਜੇ ਅੱਜ ਉਹ ਉੱਠ ਕੇ ਆਪਾਂ ਉਹਨਾਂ ਨੂੰ ਇਹ ਕਹੀਏ, ਕੋਈ ਬਹੁਤ ਵਧੀਆ ਪੋਸਟਾਂ ਤੇ ਵੀ ਬੈਠੇ ਆ, ਇਦਾਂ ਦੇ ਬੰਦੇ ਹੈਗੇ ਆ ਜਿਹੜੇ ਪੰਜਾਬ ਵਾਸਤੇ ਕੰਮ ਕਰ ਰਹੇ ਆ ਜਾਂ ਪੰਜਾਬ ਵਾਸਤੇ ਦਰਦ ਰੱਖਦੇ ਆ। ਕਈ ਇਦਾਂ ਦੇ ਵਲੰਟੀਅਰ ਵੀ ਬਣੇ ਹੋਏ ਆ ਜਿਹੜੇ ਪੰਜਾਬ ਵਾਸਤੇ ਬਹੁਤ ਕੁਝ ਕਰ ਰਹੇ ਆ। ਤੇ ਆਪਾਂ ਸਾਰਿਆਂ ਨੂੰ ਇੱਕ ਰੱਸੇ ਨਾ ਨਾ ਬੰਨੋ। ਹੁਣ ਸਾਡੇ ਰਾਜ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਇਦਾਂ ਹੀ ਰਿਹਾ ਆ, ਜਿਹੜੇ ਮਰਜ਼ੀ ਕੋਈ ਰਹਿੰਦਾ ਸੀਗਾ, ਸਾਰੇ ਧਰਮਾਂ ਦਾ ਸਤਿਕਾਰ ਸੀਗਾ ਹਰ ਇੱਕ ਬੰਦੇ ਦਾ। ਇਹ ਤਾਂ ਸਾਨੂੰ ਸਿਰਫ ਪਾੜਦੇ ਪਏ ਆ ਕਿ ਜਦੋਂ ਕੋਈ ਗੱਲ ਹੋ ਜਵੇ। ਪਹਿਲਾਂ ਸੀਗੇ ਹਿੰਦੂ ਤੇ ਸਿੱਖ ਨੌ ਮਾਸ ਦਾ ਰਿਸ਼ਤਾ ਆ। ਕੱਲ ਮੈਂ ਕਿਸੇ ਸ਼ਿਵ ਸੈਨਾ ਵਾਲੇ ਦਾ ਬਿਆਨ ਸੁਣ ਰਿਹਾ ਸੀਗਾ ਇੱਥੇ ਜਲੰਧਰ ਦਾ, ਹੁਣ ਹਿੰਦੂ ਤੇ ਪ੍ਰਵਾਸੀ ਨੌ ਮਾਸ ਦਾ ਰਿਸ਼ਤਾ ਹੋ ਗਏ। ਬਾਬਾ ਜੀ, ਸਿਆਸਤ ਨਾ ਕਰੋ, ਸਵਾਲ ਸਰਕਾਰ ਨੂੰ ਕਰੋ। ਸਹੀ ਸਾਡਾ ਸਵਾਲ ਸਰਕਾਰ ਤੱਕ ਆ ਵੀ ਕਿਹੜਾ ਕਾਨੂੰਨ ਤੁਸੀਂ ਪਾਸ ਕੀਤਾ? ਠੀਕ ਹੈ ਜੀ, ਸਿੱਧਾ ਸਿੱਧਾ ਭਾਜੀ ਜਵਾਬ ਆ। ਦੇਖੋ, ਇਹਨਾਂ ਨੇ ਸਾਡੇ ਵਾਸਤੇ ਕੀ ਕੀਤਾ, ਹੜ੍ਹ ਪੀੜਤਾਂ ਵਾਸਤੇ। ਦੇਖੋ, ਸਾਰੀਆਂ ਕਮਿਊਨਿਟੀਆਂ ਉੱਤੇ ਬੈਠੀਆਂ, ਉੱਤੇ ਪ੍ਰਵਾਸੀ ਵੀ ਬੈਠੇ, ਉੱਤੇ ਪੰਜਾਬੀ ਵੀ ਬੈਠੇ, ਰਵਿਦਾਸ ਭਾਈਚਾਰਾ ਵੀ ਬੈਠਾ, ਵਾਲਮੀਕ ਭਾਈਚਾਰਾ ਵੀ ਬੈਠਾ ਆ, ਸਾਰੀਆਂ ਬਰਾਦਰੀਆਂ ਬੈਠੀਆਂ। ਇੰਨੀ ਤਬਾਹੀ ਹੋਈ ਆ, ਉਸ ਚੀਜ਼ ਨੂੰ ਡਾਇਵਰਟ ਕੀਤਾ ਜਾ ਰਿਹਾ ਆ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਕਹੂੰਗਾ ਵੀ ਆਪਾਂ ਜਿਹੜੇ ਸਾਡੇ ਪੰਜਾਬ ਦੇ ਮੁੱਦੇ ਆ, ਉਹਨੂੰ ਆਪਾਂ ਵਧੀਆ ਤਰੀਕੇ ਹੈਂਡਲ ਕਰੀਏ, ਨਾ ਕਿ ਇਹ ਸਰਕਾਰਾਂ ਦੀ ਚਾਲ ਚ ਆ ਕੇ ਆਪਾਂ ਆਪਣਾ ਭਾਈਚਾਰਾ ਖਰਾਬ ਕਰੀਏ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਅ, ਮਾਨ ਸਿੰਘ ਨੇ ਅ, ਬਾਬਾ ਤਾਂ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਬੁੱਢਾ ਦਲ ਅ, ਦੇ ਜਥੇਦਾਰ ਨੇ ਦੁਆਬਾ ਤੋਂ, ਤਾਂ ਇਹਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਜੋ ਕੁਝ ਇਸ ਵਕਤ ਮਾਹੌਲ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ।
ਉਸ ਚੀਜ਼ ਨੂੰ ਕਿਵੇਂ ਤੁਸੀਂ ਜਿਹੜਾ ਹੈ ਉਹ ਦੇਖ ਰਹੇ ਹੈਗੇ ਹੋ, ਉਹ ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਵਿਚਾਰ ਦੇ ਸਕਦੇ ਹੋ। ਇਹਨਾਂ ਦਾ ਕਹਿਣਾ ਹੈ ਕਿ ਬਈ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੋ ਚੀਜ਼ਾਂ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਪਰਖਣਾ ਅਤੇ ਸੋਚਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਬਿਆਨ ਦੇਣੇ ਚਾਹੀਦੇ ਨੇ।